ਹੈਲੋ, ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਕਿਵੇਂ ਹੋ ਸਾਰੇ? ਠੀਕ ਹੋਵੋਗੇ ਜੀ। ਆਪਾਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਵਧੀਆ ਰੇਂਜਾਂ ਨੇ ਜੀ। ਆਪਾਂ ਸਸਤੀ ਰੇਂਜ ਤੋਂ ਲੈ ਕੇ ਜੀ ਆਪਾਂ ਪੰਦਰਾਂ ਸੌ, ਦੋ ਹਜ਼ਾਰ ਤੋਂ ਨੀਚੇ ਨੀਚੇ ਆਪਣੇ ਕੋਲ ਸਾਰੇ ਸੂਟ ਹੋਣਗੇ ਜੀ। ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ। ਬਹੁਤ ਸੋਹਣੇ ਸੋਹਣੇ ਸੂਟ ਆਏ ਨੇ ਜੀ। ਜੇ ਕਿਸੇ ਵੀ ਭੈਣ ਨੇ ਲੈਣਾ, ਆਰਡਰ ਨੰਬਰ ਆਪਣਾ ਚੱਲਦਾ ਹੋਊਗਾ। GURU NANAK BOUTIQUE ਤੋਂ ਬੋਲਦੇ ਹਾਂ ਜੀ ਆਪਾਂ। ਘਰ ਤੋਂ ਹੀ ਆਪਣਾ ਕੰਮ ਆ ਜੀ, ਕੋਈ ਆਪਣਾ ਕਿਰਾਇਆ ਨਹੀਂ ਪੈਂਦਾ ਹੈਗਾ। ਸਸਤੀਆਂ ਰੇਂਜਾਂ ਨੇ ਜੀ। ਤੁਹਾਡੇ ਕੋਲ ਚਾਰ ਸੌ ਤੋਂ ਸੂਟ ਲੈ ਕੇ ਸ਼ੁਰੂ ਹੋਊਗਾ ਜੀ, ਦੋ ਹਜ਼ਾਰ ਤੋਂ ਨੀਚੇ ਨੀਚੇ। ਤੁਹਾਨੇ ਕੋਈ ਵੀ ਸੂਟ ਮੰਗਵਾਉਣਾ ਜੀ, ਫ੍ਰੀ ਸ਼ਿਪਿੰਗ, ਤੁਹਾਡੇ ਘਰ ਤੱਕ ਸੂਟ ਪਹੁੰਚੂਗਾ ਜੀ। ਇਹਨਾਂ 'ਚੋਂ ਸੂਟ ਦੇਖ ਕੇ ਤੁਸੀਂ ਆਰਡਰ ਕਰ ਸਕਦੇ ਹੋ, ਕਿਸੇ ਵੀ ਕਲਰ ਦਾ, ਡਿਜ਼ਾਈਨ ਦਾ ਸੂਟ ਤੁਹਾਨੂੰ ਵਧੀਆ ਲੱਗੇ। ਚਲੋ ਜੀ, ਆਪਾਂ ਸੂਟ ਦਿਖਾਉਂਦੇ ਹਾਂ ਤੁਹਾਨੂੰ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਵੀਡੀਓ ਨੂੰ, ਰਿਸ਼ਤੇਦਾਰਾਂ 'ਚ ਸ਼ੇਅਰ ਕਰ ਦਿਆ ਕਰੋ ਜੀ, ਆਪਣੇ ਆਪਣੇ ਸਾਰੇ ਭੈਣ ਭਾਈਆਂ 'ਚ, ਤਾਂ ਕਿ ਆਪਣੀ ਵੀਡੀਓ ਵੱਧ ਤੋਂ ਵੱਧ ਚੱਲ ਸਕੇ ਜੀ। ਆਪਣਾ ਸਾਥ ਦਿਓ ਸਾਰੀਆਂ ਭੈਣਾਂ। ਆਪਣਾ ਬਹੁਤ ਵੱਡਾ ਨੁਕਸਾਨ ਹੋ ਗਿਆ, ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਜੀ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟ। ਇਹ ਦੇਖੋ, ਆਪਣੇ ਕੋਲ ਸਾਰੇ ਸੂਟ ਆ ਗਏ। ਦਿਖਾਉਂਦੇ ਆਪਾਂ ਤੁਹਾਨੂੰ ਸੂਟ। ਇਹ ਦੇਖੋ ਆਪਣਾ ਪਹਿਲਾ ਕਲਰ। ਪਹਿਲਾ ਕਲਰ ਦੇਖ ਸਕਦੇ ਹੋ ਤੁਸੀਂ। ਇਹ ਪਹਿਲਾ ਕਲਰ ਆ ਗਿਆ ਆਪਣਾ, ਮੈਚਿੰਗ ਸੂਟ ਆ। ਇਹ ਦੇਖੋ, ਇਹ ਸਲਵਾਰ ਆ, ਇਹ ਐਵੇਂ ਸਲਵਾਰ ਬਣੀ ਹੋਈ ਆ ਪ੍ਰਿੰਟ 'ਚ। ਬਹੁਤ ਘੱਟ ਪ੍ਰਾਈਜ਼ ਆ ਇਹਨਾਂ ਦਾ, ਚਾਰ ਸੌ ਰੁਪਏ 'ਚ ਤੁਹਾਡੇ ਘਰੇ ਪਹੁੰਚ ਜੂਗਾ ਸੂਟ। ਕਿਸੇ ਵੀ ਭੈਣ ਨੇ ਲੈਣਾ, ਨਾਲ ਦੁਪੱਟਾ ਲੈਣਾ ਹੋਵੇ, ਉਹ ਤੁਹਾਨੂੰ ਦੱਸ ਸਕਦੇ ਹੋ ਸਾਨੂੰ ਤੁਸੀਂ। ਦੁਪੱਟਾ ਲੈਣਾ ਤੁਹਾਨੂੰ, ਉਹ ਵੀ ਲਗਵਾ ਦਾਂਗੇ ਅਸੀਂ। ਡਾਈ ਕਰਵਾਉਣਾ ਜੇ ਦੁਪੱਟਾ, ਬੈੱਡ ਲੈਣਾ ਦੁਪੱਟਾ, ਬੈੱਡ ਵੀ ਮਿਲ ਜੂਗਾ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਰੰਗ, ਡਿਜ਼ਾਈਨ ਪਸੰਦ ਹੋਵੇ, ਤੁਸੀਂ ਸਾਨੂੰ ਫੋਟੋ ਖਿੱਚ ਕੇ WhatsApp number 'ਤੇ ਭੇਜ ਸਕਦੇ ਹੋ। ਨੰਬਰ ਸਾਡਾ ਚੱਲਦਾ ਹੋਊਗਾ। ਇਹ ਆ ਗਿਆ ਆਪਣਾ ਦੂਜਾ ਡਿਜ਼ਾਈਨ, ਕਲਰ ਵੀ ਦੂਜਾ। ਇਹ ਤੁਸੀਂ ਆਲ ਓਵਰ ਲੈਣਾ ਤਾਂ ਪੰਜ ਮੀਟਰ ਆਲ ਓਵਰ ਵੀ ਮਿਲ ਜੂਗਾ, ਮੈਚਿੰਗ ਲੈਣਾ ਤਾਂ ਇਹ ਮੈਚਿੰਗ ਮਿਲ ਜੂਗਾ। ਇਹਦੇ ਨਾਲ ਸਲਵਾਰ ਆ, ਇਹ ਵੀ ਪੰਜ ਮੀਟਰ ਆ, ਇਹ ਵੀ ਪੰਜ ਮੀਟਰ ਆ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈ ਸਕਦੇ ਹੋ। ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ ਤਾਂ ਮੈਚਿੰਗ ਲੈ ਸਕਦੇ ਹੋ। ਇਹਦੇ ਵਿੱਚ ਦੇਖੋ ਕਲਰ ਆ ਗਏ, ਇਹ ਕਲਰ ਆ ਗਿਆ ਇੱਕ। ਡਿਜ਼ਾਈਨ ਤੁਹਾਨੂੰ ਦਿਖ ਰਿਹਾ ਹੋਊਗਾ ਪ੍ਰੋਪਰ। ਦੇਖੋ, ਇਹ ਆ ਗਈ ਮੈਚਿੰਗ ਇਹਦੀ, ਇਹਦੇ ਨਾਲ ਮੈਚਿੰਗ ਆ। ਇਹ ਸਲਵਾਰ ਆ ਗਈ, ਇਹ ਸ਼ਰਟ ਆ ਗਈ। ਇਹ ਵੀ ਤੁਸੀਂ ਜਿਵੇਂ ਲੈਣਾ ਉਹ ਲੈ ਸਕਦੇ ਹੋ। ਇਹ ਤੁਹਾਨੂੰ ਮੈਚਿੰਗ ਹੀ ਮਿਲੂਗਾ। ਇਹ ਆ ਗਿਆ, ਇਹਦੇ ਚੋਂ ਵੀ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਇਹ ਜਿਹੜੇ ਦੋ ਡਿਜ਼ਾਈਨ ਦਿਖਾਏ ਨੇ ਤੁਹਾਨੂੰ, ਇਹਨਾਂ ਚੋਂ ਤੁਹਾਨੂੰ ਆਲ ਓਵਰ ਵੀ ਮਿਲ ਜੂਗਾ, ਮੈਚਿੰਗ ਲੈਣਾ ਤਾਂ ਮੈਚਿੰਗ ਵੀ ਮਿਲ ਜੂਗਾ। ਜਿਹੜੇ ਇਹ ਦੋ ਰੰਗ ਦਿਖਾਏ ਨੇ, ਇਹ ਤੁਹਾਨੂੰ ਮੈਚਿੰਗ ਹੀ ਮਿਲੂਗਾ।
ਇਹ ਦੇਖੋ, ਇਹ ਸਲਵਾਰ ਆ ਗਈ ਇਹਦੀ। ਇਹ ਪੰਜ ਪੰਜ ਮੀਟਰ ਦੀ ਕੱਟ ਆ, ਆਪਾਂ ਕੱਟੇ ਨਹੀਂ ਹੈਗੇ। ਜੇ ਤੁਹਾਨੂੰ ਜਿਵੇਂ ਵੀ ਲੈਣੇ ਨੇ ਉਵੇਂ ਲੈ ਸਕਦੇ ਹੋ। ਬਹੁਤ ਸਸਤੀਆਂ ਰੇਂਜਾਂ ਨੇ। ਆਪਾਂ ਘਰ ਤੋਂ ਹੀ ਕੰਮ ਕਰਦੇ ਹਾਂ, ਕੋਈ ਆਪਣੇ ਦੁਕਾਨ ਦਾ ਕਿਰਾਇਆ ਨਹੀਂ ਪੈਂਦਾ ਹੈਗਾ। ਉਹਦੇ 'ਚ ਆਪਾਂ ਨੂੰ ਕੋਈ ਮਹਿੰਗੇ ਮਿਲਦੇ ਨੇ ਸੂਟ, ਆਪਾਂ ਨੂੰ ਬਹੁਤ ਘੱਟ ਪ੍ਰਾਈਜ਼ ਲਾਵਾਂਗੇ ਤੁਹਾਨੂੰ। ਆਪਾਂ ਥੋੜ੍ਹੇ ਪੈਸੇ ਕਮਾਉਣੇ ਨੇ, ਗਾਹਕ ਬਣਾਉਣੇ ਨੇ। ਇਹ ਦੇਖੋ ਜੀ, ਇਹ ਆ ਗਿਆ ਇੱਕ, ਇਹ ਆਲ ਓਵਰ ਸੂਟ ਆ ਜੀ ਪ੍ਰਿੰਟ 'ਚ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਪ੍ਰਿੰਟ ਆ, ਬਹੁਤ ਵਧੀਆ ਸਟੱਫ ਆ ਗਰਮੀ ਵਾਲਾ। ਸਿਲਾਈ ਕਰਾਉਣੀ ਹੈ ਤੁਸੀਂ, ਸਿਲਾਈ ਵੀ ਕਰ ਦਾਂਗੇ ਅਸੀਂ, ਸਿਲਾਈ ਕਰਾ ਕੇ ਵੀ ਲੈ ਸਕਦੇ ਹੋ। ਲੈਸਾਂ ਲੂਸਾਂ ਦਾ ਡਿਜ਼ਾਈਨ ਬਣਵਾਉਣਾ, ਕੋਈ ਫਰਾਕ ਸੂਟ ਬਣਵਾਉਣਾ, ਪਲਾਜੋ ਸੂਟ ਬਣਵਾਉਣਾ, ਸਾਰੇ ਤਰ੍ਹਾਂ ਦਾ ਆਪਾਂ ਬਣਾ ਕੇ ਤੁਹਾਨੂੰ ਦੇ ਦਾਂਗੇ। ਇਹ ਦੇਖੋ ਜੀ, ਇੱਕ ਇਹ ਕਲਰ ਆ ਗਿਆ ਇਹਦੇ ਵਿੱਚ। ਇਹ ਪੰਜ ਮੀਟਰ ਮਿਲੂਗਾ ਜੀ ਤੁਹਾਨੂੰ। ਵਧੀਆ ਬ੍ਰਾਂਡ ਦਾ ਸੂਟ ਹੈ ਜੀ। ਇਹ ਦੇਖੋ ਜੀ, ਕੰਨੀ 'ਤੇ ਲਿਖਿਆ ਹੋਇਆ। ਇਹ ਕਲਰ ਆ ਗਿਆ ਜੀ ਇਹ 'ਚ, ਇਹ ਵੀ ਆਲ ਓਵਰ ਆ। ਇੱਕ ਕਲਰ ਇਹ ਆ ਗਿਆ ਜੀ। ਜਿਹੜਾ ਵੀ ਕਲਰ ਤੁਹਾਨੂੰ ਲੈਣਾ ਜੀ, ਉਹਦੀ ਪਿੱਕ ਭੇਜ ਕੇ ਸਾਤੋਂ, WhatsApp number ਚੱਲਦਾ ਹੋਊਗਾ ਜੀ, ਉਹਦੇ 'ਤੇ ਆਰਡਰ ਕਰ ਸਕਦੇ ਹੋ, ਆਪਣਾ ਸੂਟ ਰਖਵਾ ਸਕਦੇ ਹੋ ਜੀ। ਇਹ ਵੀ ਤੁਹਾਨੂੰ ਘਰ ਤੱਕ ਪਹੁੰਚੂਗਾ ਤੁਹਾਡੇ ਪੰਜ ਸੌ ਰੁਪਏ 'ਚ ਜੀ। ਕੋਈ ਸ਼ਿਪਿੰਗ ਚਾਰਜ ਅਲੱਗ ਤੋਂ ਨਹੀਂ ਲੱਗਦਾ ਜੀ। ਆਪਣਾ ਘਰ ਤੋਂ ਕੰਮ ਆ ਜੀ, ਤਾਂ ਕਰਕੇ ਆਪਾਂ ਸਸਤੀਆਂ ਰੇਂਜਾਂ 'ਚ ਸੂਟ ਤੁਹਾਨੂੰ ਦੇਵਾਂਗੇ ਜੀ। ਬਹੁਤ ਵਧੀਆ ਕੱਪੜਾ ਹੈ ਜੀ। ਇਹ ਦੇਖੋ, ਇੱਕ ਇਹ ਆ ਗਿਆ ਜੀ। ਬਹੁਤ ਵਧੀਆ ਸਟੱਫ ਆ ਜੀ ਇਹ, ਕੋਈ ਰੰਗ ਨਹੀਂ ਫੇਟ ਹੁੰਦੇ, ਕੋਈ ਇਹ ਚਾਕਾਂ ਤੋਂ ਨਹੀਂ ਪਾਟਦਾ। ਇਹ ਕੱਪੜਾ ਉਹ ਆ ਜੀ ਜਿਹੜਾ ਕੰਮਾਂ ਕਾਰਾਂ 'ਚ ਪੈਣ ਵਾਲਾ, ਵਧੀਆ ਸਟੱਫ ਆ ਜੀ। ਜਿਵੇਂ ਘਿਓ ਵਰਗਾ ਕੱਪੜਾ ਪਿਆ ਜੀ, ਮਲਾਈ ਵਰਗਾ। ਇਹ ਦੇਖੋ ਜੀ, ਇਹ ਕਮੀਜ਼ ਆ ਜੀ, ਇਹ ਸਲਵਾਰ ਦਾ ਕੱਪੜਾ ਹੈ ਜੀ। ਇਹ ਮੈਂ ਮੈਚਿੰਗ ਸੂਟ ਹੈ, ਦੇਖ ਸਕਦੇ ਹੋ ਤੁਸੀਂ। ਰੰਗ ਡਿਜ਼ਾਈਨ ਬਹੁਤ ਵਧੀਆ ਨੇ ਜੀ ਇਹ 'ਚ। ਇਹ 'ਚ ਕਰੀਮ ਵੀ ਮਿਲ ਜੂ, ਬਲੈਕ ਵੀ ਮਿਲ ਜੂ ਤੁਹਾਨੂੰ। ਇਹ ਦੇਖੋ ਜੀ, ਬਲੈਕ 'ਚ ਵੀ ਆਇਆ ਇਹ। ਇਹ ਸ਼ਰਟ ਆ ਵੀ ਬਹੁਤ ਵਧੀਆ ਡਿਜ਼ਾਈਨ ਨੇ ਜੀ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਰਖਵਾਉਣਾ ਆਪਣਾ, ਇੱਕ ਭੇਜ ਕੇ ਰਖਵਾ ਸਕਦੇ ਹੋ ਜੀ। ਦੇਖੋ ਜੀ, ਇਹ ਸਲਵਾਰ ਆ ਗਈ। ਘਰ ਤੋਂ ਕੰਮ ਕਰਦੇ ਹਾਂ ਜੀ, ਕੋਈ ਆਪਣੇ ਦੁਕਾਨ ਦਾ ਕਿਰਾਇਆ ਨਹੀਂ ਪੈਂਦਾ ਹੈਗਾ ਅਲੱਗ ਤੋਂ। ਆਪਾਂ ਨੇ ਘਰੇ ਹੀ ਕੱਪੜਾ ਰੱਖਿਆ ਹੋਇਆ ਜੀ। ਬਹੁਤ ਸਸਤਾ ਪਊਗਾ ਜੀ ਤੁਹਾਨੂੰ। ਦੇਖੋ ਜੀ, ਇਹ ਵੀ ਛੇ ਸੌ ਰੁਪਏ 'ਚ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਇਹਨਾਂ 'ਚੋਂ ਵੀ ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਕੋਈ ਦੁਪੱਟਾ ਲਗਵਾਉਣਾ ਜੀ, ਉਹ ਵੀ ਲਗਾ ਕੇ ਦੇਵਾਂਗੇ। ਜੇ ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲਗਵਾਉਣਾ, ਸਿਲਾਈ ਕਰਾਉਣਾ ਜੀ, ਸਿਲਾਈ ਵੀ ਕਰਾ ਕੇ ਦੇਵਾਂਗੇ। ਦੇਖੋ ਜੀ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗਣਾ ਜੀ। ਬਿਨਾਂ ਸ਼ਿਪਿੰਗ ਚਾਰਜ ਤੁਹਾਡੇ ਸੂਟ ਘਰ ਤੱਕ ਪਹੁੰਚੂਗਾ ਜੀ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਲੈਣਾ ਜੀ, ਲੈ ਸਕਦੇ ਹੋ। ਇੱਕ ਇਹ ਆ ਗਿਆ ਜੀ।
ਇਹ ਦੇਖੋ ਜੀ, ਇਹ ਸਿਮਰ ਚ ਆਏ ਨੇ ਜੀ, ਕਾਟਨ ਸਿਮਰ ਹੈ ਜੀ, ਕੋਈ ਲਾਈਨਿੰਗ ਨਹੀਂ ਇਹਨਾਂ ਥੱਲੇ ਲੱਗਣੀ। ਇਹ ਦੇਖੋ ਜੀ ਪੰਨੀ ਤੋਂ।
ਸਾਰੇ ਖੋਲ੍ਹ ਜੀ।
ਇਹ ਦੇਖੋ ਜੀ, ਕਲਰ ਇਹਨਾਂ 'ਚ ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ, ਬਹੁਤ ਵਧੀਆ ਪ੍ਰਿੰਟ ਬਣਿਆ ਹੋਇਆ। ਮਹਿੰਦੀ ਜਿਹਾ ਕਲਰ ਹੈ ਜੀ ਇਹ। ਇਹ ਆਪਣਾ ਮਹਿਰੂਨ ਕਲਰ ਆ ਗਿਆ ਜੀ।
ਇਹ 'ਚ ਬਣਾ।
ਚੁੰਨੀਆਂ ਲੈਣੀਆਂ ਨੇ ਤਾਂ ਚੁੰਨੀਆਂ ਤੁਹਾਨੂੰ ਮਿਲ ਜਾਣਗੀਆਂ ਜੀ, ਟੈਬੀ ਦੀਆਂ ਵੀ ਮਿਲ ਜਾਣਗੀਆਂ ਜੀ, ਮਸਲੀਨ ਦੀਆਂ। ਜੇ ਤੁਹਾਨੂੰ ਪਲੇਨ ਲੈਣੀ ਹੈ ਪਲੇਨ ਵੀ, ਪਿਓਰ ਲੈਣੀ ਹੈ ਪਿਓਰ ਵੀ, ਸਭ ਤਰ੍ਹਾਂ ਦੀਆਂ ਚੁੰਨੀਆਂ ਆਪਣੇ ਕੋਲ ਹੁੰਦੀਆਂ ਨੇ। ਸੌਫਟ ਕੱਪੜਾ ਹੈ ਜੀ, ਇਹ ਵੀ ਗਰਮੀ ਲਾਇਕ ਕੱਪੜਾ ਹੈ। ਤੁਹਾਨੂੰ ਇਹਨਾਂ 'ਚੋਂ ਕੋਈ ਵੀ ਵਧੀਆ ਲੱਗੇ ਜੀ, ਉਹਦੇ ਨਾਲ ਦਾ ਦੁਪੱਟਾ ਕਰਵਾਉਣਾ ਤੁਹਾਨੂੰ, ਉਹ ਵੀ ਕਰਵਾ ਕੇ ਦੇਵਾਂਗੇ ਜੀ ਤੁਹਾਨੂੰ। ਇਹ ਲਾਈਨਾਂ ਜਿਹੀਆਂ 'ਚ ਕੱਪੜਾ ਚੱਲ ਰਿਹਾ ਜੀ, ਟੈਬੀ ਲਾਈਨਿੰਗ ਜੀ, ਉਹ ਕੱਪੜਾ ਹੈ ਜੀ। ਇਹ ਦੇਖੋ ਜੀ, ਕਲਰ ਬਹੁਤ ਵਧੀਆ ਕਲਰ ਨੇ ਜੀ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਗਰਮੀਆਂ ਦੇ ਰੰਗ ਬਹੁਤ ਵਧੀਆ ਨੇ ਜੀ। ਇਹ ਦੇਖੋ ਜੀ, ਅੰਗੂਰੀ ਅੰਗੂਰੀ ਹਰਾ ਹਰਾ ਜਿਹਾ ਰੰਗ। ਇਹਦੇ ਨਾਲ ਕਲਰ ਦੁਪੱਟਾ ਕਰਾਉਣਾ ਜੀ ਤੁਹਾਨੂੰ ਟਾਈ ਡਾਈ, ਉਹ ਵੀ ਕਰਵਾ ਕੇ ਦੇਵਾਂਗੇ। ਜਿਸ ਨੂੰ ਸਿਲਾਈ ਕਰਾਉਣੀ ਉਹ ਵੀ ਕਰਾ ਕੇ ਦੇਵਾਂਗੇ ਜੀ। ਦੋ ਸੌ ਰੁਪਈਆ ਸੂਟ ਦੀ ਸਿਲਾਈ ਹੈ ਜੀ, ਬਿਨਾਂ ਲਾਈਨਿੰਗ ਤੋਂ। ਲਾਈਨਿੰਗ ਵਾਲਾ ਕਰਵਾਉਣਾ ਜੀ, ਉਹਦੀ ਸਿਲਾਈ ਹੈਗੀ ਹੈ, ਦੱਸ ਦਾਂਗੇ ਤੁਹਾਨੂੰ। ਕੋਈ ਡਿਜ਼ਾਈਨ ਡਿਜ਼ੂਨ ਬਣਵਾਉਣਾ ਜੀ, ਉਹ ਵੀ ਇਹਦੇ ਵਿੱਚ ਅਸੀਂ ਲੈਸਾਂ ਲੂਸਾਂ ਲਾ ਕੇ ਦੇ ਦਾਂਗੇ ਜੀ ਤੁਹਾਨੂੰ ਦੋ ਸੌ ਰੁਪਈਏ 'ਚ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ ਜੀ, ਸਾਨੂੰ WhatsApp number 'ਤੇ ਔਡਰ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।